ਆਏ ਹਾਏ ਹਾਏ ਹਾਏ, ਕੁਆਰਾ ਨੋਟ ਵੀ ਕੁਆਰਾ।
ਮੈਨੂੰ ਤਾਂ ਲੱਗਦਾ ਵੀ ਸੱਤੀ ਅੱਠੀ ਥਾਂ ਵਿਆਹਿਆ ਆਇਆ ਹੈ।
ਕੁਆਰਾ ਹੈ, ਕੁਆਰਾ। ਨਹੀਂ, ਸੱਤ ਅੱਠ ਥਾਂ ਤੇ ਕਿੱਥੇ
ਥੋੜ੍ਹੇ ਨੇ। ਥੋੜ੍ਹੇ ਥੋੜ੍ਹੇ ਨੇ।
ਯਾਰ, ਚਾਚੇ ਨਾਲ ਧੱਕਾ ਨਾ ਕਰਿਆ ਕਰ ਯਾਰ ਤੂੰ। ਥੋੜ੍ਹੇ ਨੇ, ਹਰ ਵਾਰੀ ਤੂੰ ਕਰ ਜਾਨਾ ਯਾਰ। ਲੈ ਵੀ ਚਾਚਾ, ਤੇਰੀ ਚਾਹ ਆ ਗਈ। ਹਾਂ, ਚਾਹ ਫੜ ਵੀ ਚਾਚਾ, ਚਾਹ, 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 ਚਾਹ ਆ ਗਈ।
ਆ ਹੁਣ ਜਿਸ ਲੱਗ ਗਈ ਮੂੰਹ ਤੇ ਕੱਤ ਜੀ, ਇਸ ਕੁੜੀ ਵਿੱਚ ਛਿੱਲ ਦੇਣਾ ਮੂੰਹ।
ਆਹੋ, ਜਦੋਂ ਤੂੰ ਕਪੜੇ ਨਾਲ ਮੂੰਹ ਸਾਫ਼ ਕਰਨਾ।
ਹਾਂ ਜੀ।
ਤੇ ਤੇਰਾ ਮੂੰਹ ਛਿੱਲ ਦੇਣਾ ਉਹਨੇ।
ਆ ਵੇ।
ਕੱਤ ਹੈ ਨਾ।
ਇਹ ਟਾਂਡਾ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਹਨੇ ਆਂ ਤੇ ਕਰਦੇ ਆਂ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਅੱਜ ਤਾਂ ਬੰਦੇ ਮਰੂੰਡਾ ਖਾਂਦੇ ਨੇ।
ਮੁੰਡਾ, ਮੁੰਡਾ।
ਮਰੂੰਡਾ ਜੀ, ਦੇਸੀ ਘਿਓ ਪਾ ਕੇ, ਦੇਸੀ ਗੁੜ ਪਾ ਕੇ। ਅੱਜ ਤਾਂ ਮੌਜਾਂ ਲੱਗ ਗਈਆਂ ਕਿ। ਤੇ ਫੁੱਫੜ ਵੀ ਵੇਖ ਪਰਾਂ ਨੂੰ ਮੂੰਹ ਕਰ ਖਾਂਦਾ ਈ।
ਉਹਦਾ ਨੂੰ ਕਰ ਮੂੰਹ।
ਕਿਉਂ ਫੁੱਫੜਾ? ਉਰਾਂ ਮੂੰਹ ਕਰ ਖਾ ਯਾਰ, ਕੀ ਹੋ ਗਿਆ? ਅਸੀਂ ਕਿਹੜਾ ਖੋਹਣ ਲੱਗੇ ਯਾਰ ਤੇਰੇ ਕੋਲ?
ਉਹਦਾ ਮੂੰਹ ਕਰਨਾ, ਚੌੜਾ ਹੋ ਕੇ ਬਾਹੋ ਖਾ।
ਬਾਬੂ ਅੱਜ ਜਿਹੜਾ ਨਾ ਲਾ ਕੇ ਕਲਫ ਸ਼ਲਫ ਕੀ ਵੇਖਣਾ ਹੋਣਾ ਕੁੜੀ ਵਾਲਿਆਂ ਨੇ। ਰਿਸ਼ਤਾ ਕਰਵਾ ਦਈਏ।
ਇਹਨੂੰ ਮੋਏ ਵੀ ਨਹੀਂ ਵੇਖਣ ਆਉਂਦੇ।
ਕਿਉਂ ਬਈ? ਇਹਦਾ ਰਿਸ਼ਤਾ ਕਰਾ ਦਈਏ ਹੁਣ।
ਹੁੰਦਾ ਨਹੀਂ ਜੀ ਹੁੰਦਾ।
ਦੇ ਫੱਕੇ ਤੇ ਫੱਕਾ, ਦੇ ਫੱਕੇ ਤੇ ਫੱਕਾ ਜੀ। ਫੁੱਫਾ ਵੀ ਗਿਟਕਾਂ ਵੀ ਨਿਕਲ ਆਂਦੀਆਂ ਨੇ। ਫੁੱਫੜ ਮੂੰਹ ਚ ਗਿਟਕਾਂ ਈ ਸੁੱਟੀ, ਜਿਵੇਂ ਖਜੂਰ ਖਾ ਕੇ ਨਹੀਂ ਗਿਟਕ ਸੁੱਟੀ ਦੀ ਮੂੰਹ ਚ ਬਾਹਰ। ਆ ਜਾਓ ਯਾਰ, ਤੁਸੀਂ ਵੀ ਖਾ ਲਓ। ਲਓ ਜੀ, ਪੱਠੇ ਪਾ ਤੇ ਆ ਡੰਗਰਾਂ ਨੂੰ ਤੇ ਪਾਣੀ ਵੀ ਪਾਉਣ ਗਿਆ ਮੁੰਡਾ। ਆਉਂਦੀਆਂ ਮੱਝਾਂ ਤੇ ਬੰਨ੍ਹਦੇ ਆ ਖੁਰਲੀ ਦੇ ਅੰਦਰ ਵੀ ਪੈ ਗਏ ਪੱਠੇ, ਇੱਥੇ ਵੀ ਪੈ ਗਏ। ਮੱਝਾਂ ਆਉਂਦੀਆਂ ਤੇ ਬੰਨ੍ਹਦੇ ਆ। ਕੋਲ ਆ ਜਾ ਉਰੇ। ਆ ਜਾ, ਆ ਜਾ। ਕੋਈ ਗੱਲ ਨਹੀਂ, ਸਿੱਧਾ ਹੋ ਜਾ। ਕੈਮਰਾਮੈਨ ਹੌਲੀ ਹੌਲੀ ਜਾਚ ਸਿੱਖੇਗਾ ਨਾ।
ਚਾਚਾ ਪਾਉਣ ਡਿਆ ਵੰਡਾ ਮੱਝਾਂ ਨੂੰ। ਚਾਚਾ, ਹੁਣ ਤਾਂ ਚਵਾਈ ਦਾ ਟਾਈਮ ਹੋ ਗਿਆ ਤੇ ਵੰਡਾ ਪਾਈ ਜਾਂਦੇ ਆ। ਹੈਂ? ਚਵਾਈ ਦਾ ਟਾਈਮ ਹੋ ਗਿਆ ਤੇ ਵੰਡਾ ਪਾਈ ਜਾਂਦੇ ਆ। ਚਾਚਾ, ਕੀ ਗੱਲ ਐ, ਅੱਜ ਲਿਸ਼ਕਦਾ ਬੜਾ ਪਿਆ, ਬੜਾ ਰਿਜ਼ਲਟ ਆਉਣ ਡਿਆ ਅੱਜ। ਅੱਜ ਬੜਾ ਰਿਜ਼ਲਟ ਆਉਣ ਡਿਆ। ਲਓ ਜੀ, ਵੰਡਾ ਵੁੰਡਾ ਪਾ ਤਾ ਤੇ ਖਾ ਲੈਣ ਤੇ ਆਪਾਂ ਇਹਨੂੰ ਬੰਨ੍ਹਦੇ ਆਂ, ਚਵਾਈ ਸ਼ੁਰੂ ਕਰੀਏ ਜੀ। ਦੁੱਧ ਸਾਡਾ ਚੋਇਆ ਗਿਆ, ਦੋਧੀ ਵੀ ਚੱਲਾ। ਦੋਧੀ ਨੂੰ ਜਲਦੀ ਬੜੀ ਅੱਜ। ਕਿਉਂ ਦੋਧੀ ਜਲਦੀ ਕਿਉਂ ਹੋਈ ਅੱਜ ਤੈਨੂੰ?
ਜਲਦੀ ਆ, ਜਾਣਾ ਕਿਤੇ।
ਚਲੋ। ਲਓ ਜੀ, ਚੋਇਆ ਗਿਆ ਦੁੱਧ ਸਾਰਾ ਈ। ਚੱਲਾ ਵੀ ਦੋਧੀ, ਪਹੁੰਚ, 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 ਮਿੰਟ ਮਾਰ। ਕੱਲ੍ਹ ਦਾ ਟਾਈਮ ਫੋਨ ਕਰ ਦਈਂ, ਹੈਂ। ਚਲੋ ਠੀਕ ਆ, ਆ ਜਾ, ਆ ਜਾ।
ਲੈ ਪੈਸੇ।
ਲੈ ਦੇ ਚਾਚੇ ਦੇ ਪੈਸੇ ਕੇ। ਆਏ ਹਾਏ ਹਾਏ ਹਾਏ, ਕੁਆਰਾ ਨੋਟ ਵੀ ਕੁਆਰਾ।
ਮੈਨੂੰ ਤਾਂ ਲੱਗਦਾ ਵੀ ਸੱਤੀ ਅੱਠੀਂ ਥਾਂ ਵਿਆਹਿਆ ਆਇਆ ਐ।
ਕੁਆਰਾ ਐ, ਕੁਆਰਾ। ਨਹੀਂ, ਸੱਤ ਅੱਠ ਥਾਂ ਤੇ ਕਿੱਥੇ?
ਥੋੜ੍ਹੇ ਨੇ।
ਥੋੜ੍ਹੇ।
ਥੋੜ੍ਹੇ ਨੇ।
ਯਾਰ, ਚਾਚੇ ਨਾਲ ਧੱਕਾ ਨਾ ਕਰਿਆ ਕਰ ਯਾਰ ਤੂੰ। ਥੋੜ੍ਹੇ ਨੇ। ਹਰ ਵਾਰੀ ਤੂੰ ਕਰ ਜਾਨਾ ਯਾਰ। ਚਾਚੇ ਨੇ ਇੱਕ ਅੱਧੀ ਲੱਤ ਤੇ ਖਲੋ ਕੇ ਪਾਣੀ ਲਾਇਆ ਤੇ ਬੋਤਲ ਦੇ ਪੈਸੇ ਵੀ ਨਹੀਂ ਤੂੰ ਵੇਲਾ ਚਾਚੇ ਨੂੰ ਦੇ ਕੇ ਜਾਂਦਾ।
ਹਾਏ, ਥੋੜ੍ਹੇ ਨੇ।
ਤੇ ਬੋਤਲ ਤੇ ਦੇ ਦੇ।
ਥੋੜ੍ਹੇ ਨੇ। حساب ਕਰ। ਬੋਰੀ ਖਾਦ ਦੀ 300 ਰੁਪਈਆ ਹੋ ਗਿਆ ਤੇ ਮਗਰ ਤੂੰ ਮੈਨੂੰ ਪਾਣੀ ਦੇ ਕਿੰਨੇ ਦਿੱਤੇ?
200 ਰੁਪਏ ਬੋਰੀ ਦਾ ਗਿਆ।
ਪਾਣੀ ਦਾ 900।
200 ਦਾ ਕੋਈ ਵੀ ਬੋਰੀ ਦਾ 200 ਸੱਟਦਾ ਵਾ, ਸਾਰੇ ਪਿੰਡ ਦੀ ਮੈਂ ਫ੍ਰੀ ਸੱਟਾਂ ਦਾ।
ਲੈ, ਚਾਚੇ ਨੇ ਚੈਲੰਜ ਕਰਤਾ ਭਾਈ, ਤੈਨੂੰ ਚੈਲੰਜ ਕਰ।
ਵੱਧ ਲੈਂਦੇ ਲੈ ਲਈ, ਹੋਰ ਦੱਸ। ਤੂੰ
ਯਾਰ, ਇਹ ਤੇ ਜ਼ਿਆਦਤੀ ਐ ਵੈਸੇ।
ਕੀ ਜ਼ਿਆਦਤੀ ਐ?
ਇਹ ਜ਼ਿਆਦਤੀ ਐ।
ਓਏ ਸੱਚੀ ਮੁੱਚੀ।
ਲੈ, ਹੁਣ ਵੀਡੀਓ ਬਣ ਗਈ, ਹੁਣ ਦੇਣੇ ਨੇ।
ਕਿੰਨੇ ਪੈਸੇ ਦਿੰਦਾ ਰਿਹਾ?
ਇਹ ਮੈਂ ਆਪਦੇ ਫੈਨ ਨੂੰ ਕਹਵਾਂਗਾ, ਉਹ ਪੈਸੇ ਕਢਾ ਕੇ ਦਿਆ ਕਰੇਗਾ।
ਹੁਣ ਠੀਕ ਈ। ਹੁਣ ਮੂੰਹ ਸਿੱਧਾ ਕਰ ਲਾ।
ਯਾਰ, ਮੇਰੇ ਸੁਣ ਗੱਲ, ਉਹ ਤੇਰੇ ਨਾਲ ਰੇਟ ਨਹੀਂ ਕਰਦਾ, ਤੇਰਾ ਵੀ ਕੰਮ ਐ।
ਮੂੰਹ ਮੇਰਾ ਸਿੱਧਾ ਈ ਐ।
ਉਹ ਤੇਰੇ ਉਹ ਤੇਰੇ نال ਰੇਟ ਨਹੀਂ ਕਰਦਾ ਯਾਰ, ਇਹਦਾ ਫਾਇਦਾ ਨਾ ਜੋ ਗਰੀਬ ਬੰਦੇ ਦਿਹਾੜੀ, ਚਲੋ ਬਾਲ ਰੋਜੀ ਲੈ ਜਾਊਗਾ। ਲੈ ਵੀ ਚਾਚੇ ਨੂੰ ਮਜ਼ਦੂਰੀ ਮਿਲ ਗਈ ਉਹਦੀ ਪਾਣੀ ਤੇ ਖਾਦ ਸੁੱਟਣ ਦੀ। ਲੈ ਵੀ ਚਾਚਾ, ਮੌਜ ਕਰ ਅੱਜ। ਲੈ ਵੀ ਚਾਚਾ, ਤੇਰੀ ਚਾਹ ਆ ਗਈ। ਹਾਂ, ਚਾਹ ਫੜ ਵੀ ਚਾਚਾ, ਚਾਹ, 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 ਚਾਹ ਆ ਗਈ।
ਆ ਹੁਣ ਜਿਸ ਲੱਗ ਗਈ ਮੂੰਹ ਤੇ ਕੱਤ ਜੀ। ਇਸ ਕੁੜੀ ਵਿੱਚ ਛਿੱਲ ਦੇਣਾ ਮੂੰਹ।
ਆਹੋ, ਜਦੋਂ ਤੂੰ ਕੱਪੜੇ ਨਾਲ ਮੂੰਹ ਸਾਫ਼ ਕਰਨਾ।
ਹਾਂ ਜੀ।
ਤੇ ਤੇਰਾ ਮੂੰਹ ਛਿੱਲ ਦੇਣਾ ਉਹਨੇ।
ਆ ਵੇ।
ਕੱਤ ਹੈ ਨਾ।
ਇਹ ਟਾਂਡਾ ਲੱਗਾ।
ਹਾਂ। ਇਹ ਅੱਜ ਕੱਲ੍ਹ ਜਿਹੜਾ ਨਾ ਹੁਣ ਕਮਾਦ ਹੁਣ ਜ਼ਿਆਦਾ ਖੁਸ਼ਕ ਹੋ ਗਿਆ।
ਹਾਂ।
ਸੁਬਹ ਸੁਬਹ ਹੀ ਵੱਢੋ, ਸੁਬਹ ਸੁਬਹ ਹੀ ਕੁਤਰ ਲਈ ਦਾ। ਅੱਜ ਜਿਹੜਾ ਸੀ ਨਾ, ਜਿਹੜਾ ਪਿਛਲੇ ਟਾਈਮ ਜਾ ਕੁਤਰਿਆ ਤੇ ਕੱਤ ਬੜੀ ਚਾਚੇ ਨੂੰ ਪੱਟਣ ਦੀ। ਇਹਦਾ ਹੱਲ ਇਹੀ ਆ ਕਿ ਤਾਜ਼ਾ ਹੀ ਵੱਢੋ ਤੇ ਤਾਜ਼ਾ ਹੀ ਕੁਤਰੋ ਇਹਨੂੰ, ਤਰੇਲੇ ਤਰੇਲੇ। ਲਓ ਵੀ ਮਿੱਤਰੋ, ਚਾਲੇ ਪਾ ਤੇ ਨੇ ਪੱਠਿਆਂ ਨੂੰ ਤੇ ਚੱਲੇ ਆਂ ਪੱਠੇ ਵੱਢਣ। ਟਾਈਮ ਹੋ ਗਿਆ ਤੇ ਆ ਬੱਦਲ ਬੁੱਦਲ ਵੀ ਅੱਜ ਬਣੇ ਨੇ ਤੇ ਚੱਲਦੇ ਆਂ ਹੁਣ ਪੱਠਿਆਂ ਨੂੰ ਤੇ ਵੱਢਦੇ ਆਂ ਪੱਠੇ।
ਲੋ ਜਾ, ਇੱਕ ਮਿੰਟ, ਆ ਇੱਥੋਂ ਬਾਹਰ।
ਐ ਲੈ ਮੂਲੀ ਦਾ ਪੱਤਰਾ।
ਆ ਨਿਸ਼ਾਨੀ ਹੂੰ।
ਚਾਚਾ ਯਾਰ, ਗੱਲ
ਆ ਮੋਰਚਾ ਈ।
ਆ ਫੂਸੀਆਂ ਵਾਲੀ।
ਨਹੀਂ ਯਾਰ।
ਫੂਸੀਆਂ ਵਾਲੇ ਮੋਰਚਾ ਹੈ।
ਚੱਜ ਦੀ ਗੱਲ ਸੁਣਾ ਯਾਰ, ਬਾਲ ਵੇਂਹਦੇ ਨੇ ਵੀਡੀਓ।
ਓ ਨਹੀਂ ਨਹੀਂ, ਮੈਂ ਬਣਾਊ ਹੀ ਨਹੀਂ।
ਸੋਹਣੀ ਵੀਡੀਓ ਦੱਸ।
ਮੈਂ ਨਹੀਂ ਬਣਾਊ।
ਉਹ ਪੁਰਾਣੀ ਦੱਸ ਦੇ ਗੱਲ ਆ।
ਨਾ ਯਾਰ,
ਯਾਰ, ਤੂੰ ਥੱਲੇ ਬੈਗ ਬਣਾ ਲਾ।
ਮੈਨੂੰ ਸੰਗਾ।
ਥੱਲੇ।
ਉਤਾਂ ਰੱਖ, ਉਤਾਂ। ਓ ਕਿੱਕਰ ਤੇ ਚੜ੍ਹ ਜਾ।
ਕਿੱਕਰ ਚੜ੍ਹ ਕੇ ਵੀਡੀਓ ਬਣਾਓ।
ਚਾਚਾ, ਸੁਣਾ ਦੇ ਯਾਰ ਗੱਲ।
ਸੁਣਾ ਦੇ, ਅਗਾਂਹ ਵੀਡੀਓ ਲੰਮੀ ਹੁੰਦੀ ਜਾਂਦੀ ਹੈ।
ਅਜ਼ਾਨਾਂ ਹੋਣ ਲੱਗ ਪਈਆਂ ਫਿਰ ਬੰਦ।
ਤੇ ਚਾਚਾ, ਹਰੇ ਪੱਠੇ ਪਾ ਕੇ ਤੇ ਕੀ ਕਰੇਂਗਾ ਤੂੰ? ਸ਼ੋਰਾ ਹੀ ਦੇਣੀ ਆ, ਹੋਰ ਤੇ ਕੀ ਕਰਨਾ ਉਹਨੇ?
ਭਾਜੀ, ਮੈਂ ਪੈਂਪਰ ਲਾ ਕੇ ਜਾਵਾਂ ਕਰਾਂ ਦਾ।
ਵੱਛੀਆਂ ਨੂੰ। ਲਓ ਜੀ ਗਾਇਸ, ਚਾਚਾ ਕਹਿ ਰਿਹਾ ਵੱਛੀਆਂ ਨੂੰ ਪੈਂਪਰ ਲਾਵਾਂਗਾ ਮੈਂ।
ਪੈਂਪਰ ਲਾ ਕੇ ਜਾਵਾਂ ਦਾ। ਸੀਟੀ ਮਾਰਨ ਦੀਆਂ, ਸਿੱਧਾ ਖਾਲ ਇੱਥੇ।
ਨਾ ਜ਼ੁਲਮ ਨਾ ਕਰ, ਖਾਲਸ ਪੱਠੇ ਖਵਾ ਕਿੱਧਰ ਜਾਣਾ ਈ ਉਹਨਾਂ ਨੂੰ? ਹੈਂ?
ਤੂੰ ਐਂ ਕਰੀਂ ਨਾ, ਉਹ ਰੂੜੀ ਦੇ ਉੱਤੇ ਹੀ ਲਾ ਦੇਵੀਂ ਉਹ ਕਿੱਲਾ, ਉੱਥੇ ਹਰੇ ਪੱਠੇ ਸੱਟੇ।
ਗਾਇਸ, ਮਸ਼ਵਰੇ ਵੇਖੋ।
ਤੂੰ ਬਸ ਆਹ ਜਿਹੜਾ ਦਾਤਰ ਨਾ, ਆਹ ਇੰਨੇ ਰੋਹ ਖਲਨੇ ਨਹੀਂ।
ਜੀ, ਜੀ।
ਆਹ ਇੰਨੇ ਪੱਠੇ।
ਠੀਕ ਹੈ।
ਇਹ ਮੈਂ ਆਪੇ ਦਾਤਰ ਨਾਲ ਵੱਢ ਕੇ।
ਆਹ ਥੱਲੜਾ ਕੱਤਾ ਵੀ ਆਪਣਾ ਹੀ ਹੈ।
ਅੱਛਾ, ਇਹ ਤੂੰ ਹੁਣ ਆਪਦੀ ਵੱਛੀਆਂ ਵਾਸਤੇ ਖੜਨਾ ਨਾ?
ਹਾਂ।
ਆਪਦੀ ਵੱਛੀਆਂ ਵਾਸਤੇ?
ਹਾਂ ਜੀ।
ਚਲੋ ਜੀ, ਠੀਕ ਹੋ ਗਿਆ ਸਰ।
ਭਾਜੀ, ਮਾਲ ਪਾਵਾਂ ਦੇ, ਸੇਵਾ ਦੀ ਮੇਵਾ ਹੈ।
ਬਿਲਕੁਲ।
ਜੇ ਭੁੱਖੀਆਂ ਖੜੀਆਂ ਰਹੀਆਂ ਤੇ ਬਦਦੁਆਈ।
ਸਹੀ।
ਹਾਂ, ਸੇਵਾ ਦੇ ਨਾਲ ਮੇਵਾ ਹੈ। ਜੇ ਸੇਵਾ ਕਰਾਂ ਦੇ ਮੇਵਾ ਮਿਲ ਜਾਏ, ਜੇ ਮੇਵਾ ਹੀ
ਪਤਾ ਲੱਗ ਗਿਆ ਤੁਹਾਨੂੰ ਅੱਜ ਕਿ ਸੇਵਾ ਕਰੋਗੇ ਤੇ ਮੇਵਾ ਖਾਓਗੇ।
ਹਾਂ ਜੀ।
ਲਓ ਜੀ, ਪੱਠੇ ਪੁੱਠੇ ਨਾ ਤਕਰੀਬਨ ਲੱਦੇ ਹੀ ਗਏ ਨੇ।
ਤਕਰੀਬਨ।
ਤਕਰੀਬਨ, ਤਕਰੀਬਨ।
ਤਕਰੀਬਨ, ਤਕਰੀਬਨ ਨਹੀਂ।
ਚਾਚਾ ਯਾਰ, ਤੂੰ ਅੱਜ ਵੇਖ ਲੈ, ਕੋਈ ਗੱਲ ਨਹੀਂ ਸੁਣਾਈ।
ਗੱਲ ਨਹੀਂ ਯਾਰ, ਅੱਜ ਨਾ ਮੂਡ ਨਹੀਂ۔
ਲਓ ਜੀ ਜਨਾਬ, ਗਾਇਜ਼, ਚਾਚੇ ਦਾ ਜਿਹੜਾ ਨਾ ਮੂਡ ਨਹੀਂ ਅੱਜ ਠੀਕ।
ਅੱਜ ਤਾਂ ਮੈਂ ਤੇਰੀ ਚਾਚੀ ਨਾਲ ਨਹੀਂ ਗੱਲ ਕਰਨੀ ਤੇ।
ਕਿਉਂ? ਲਓ ਜੀ।
ਨਹੀਂ ਆਖਣਾ, ਪਰ ਹੀ ਹੋ ਜਾ।
ਨਹੀਂ ਜੀ, ਚਾਚੀ ਨਾਲ ਕੋਈ ਨਾਰਾਜ਼ਗੀ ਹੈ ਕਿ ਕਿਸੇ ਨਾਲ ਨਾਰਾਜ਼ਗੀ ਹੋਰ?
ਨਾਰਾਜ਼ਗੀ ਨਹੀਂ ਹੈ।
ਹਾਂ।
ਆਪਣਾ ਆਪ ਬਚਾ ਲਈ ਦਾ।
ਅੱਛਾ, ਚਲੋ। ਤਕਰੀਬਨ ਹੁਣ ਸ਼ਾਮ ਹੋ ਗਈ, ਸੂਰਜ ਵੀ ਗਰੂਬ ਹੋ ਗਿਆ ਤੇ ਹੁਣ ਚੱਲਦੇ ਆਂ ਡੇਰੇ ਤੇ। ਡੰਗਰ ਡੁੰਗਰ ਜਿਹੜੇ ਰਹਿ ਗਏ ਨੇ ਅੰਦਰ ਕਰ ਦਈਏ। ਤੀਲੇ ਇਕੱਠੇ ਕਰਨ ਦੇ ਨੇ ਹੁਣ ਤੇ ਕਰਦੇ ਆਂ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਮਿਲਦੇ ਆਂ ਆਪਾਂ ਇੱਕ ਨਵੇਂ ਵਲੌਗ 'ਚ।